ਨਗਰ ਕੀਰਤਨ ਵਿੱਚ ਪੂਰਾ ਇੱਕ ਵਿਆਹ ਵਾਲਾ ਮਾਹੌਲ ਲੱਗਦਾ।
ਸਾਹਿਬਾਨਾਂ ਨੂੰ, ਸਮੁੱਚੀ ਸੰਗਤ ਨੂੰ।
ਹਾਂਜੀ, ਤਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਕਰਨ, ਸੋ ਤੁਹਾਡਾ ਸਵਾਗਤ ਹੈ ਮੇਰੇ ਯੂਟਿਊਬ ਚੈਨਲ ਤੇ। ਸੋ ਅੱਜ ਅਸੀਂ ਚੱਲੇ ਹਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਵਿਆਹ ਤੇ, ਬਰਾਤ ਤੇ। ਜਿੱਦਾਂ ਕਿ ਤੁਸੀਂ ਬਟਾਲੇ ਵਿੱਚ, ਗੁਰਦਾਸਪੁਰ ਦੇ ਜ਼ਿਲ੍ਹੇ ਵਿੱਚ ਗੁਰੂ ਨਾਨਕ ਦੇਵ ਜੀ ਦਾ ਵਿਆਹ ਤੇ ਬਹੁਤ ਵਾਰ ਵੇਖਿਆ ਹੋਊਗਾ। ਰੀਤੀ ਰਿਵਾਜਾਂ ਨੂੰ ਵੇਖਦੇ ਹੋਏ ਅਨੁਸਾਰ ਪਿਛਲੇ ਕੁਝ ਸਾਲਾਂ ਤੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਵਿਆਹ ਵੀ ਸ਼ੁਰੂ ਕੀਤਾ ਗਿਆ, ਜੋ ਕਿ Baba bakala sahib ਤੋਂ ਚੱਲ ਕੇ ਕਰਤਾਰਪੁਰ ਜਾਂਦਾ ਆ। ਸੋ ਅੱਜ ਉਹ ਖਾਸ ਦਿਹਾੜਾ ਵਾ ਕਹਿ ਸਕਦੇ ਆ, ਜਿਸ ਦਿਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਵਿਆਹ ਹੋਇਆ ਵਾ। ਬਾਬਾ ਬਕਾਲੇ ਤੋਂ ਹੋ ਕੇ ਪਾਲਕੀ ਸਾਹਿਬ ਨਗਰ ਕੀਰਤਨ ਦੇ ਰੂਪ ਵਿੱਚ ਜੰਜ ਜਿਹੜੀ ਕਰਤਾਰਪੁਰ ਸਾਹਿਬ ਜਾਣੀ ਹੈ। ਵਲੌਗ ਨਾਲ ਬਣੇ ਰਹੋ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਕਿ ਕਿਸ ਹਿਸਾਬ ਨਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਵਿਆਹ ਮਨਾਇਆ ਜਾਂਦਾ ਵਾ। ਸੋ ਬਾਬੇ ਦਾ ਵਿਆਹ ਤਾਂ ਤੁਸੀਂ ਬਹੁਤ ਵੇਖਿਆ ਵਾ ਬਟਾਲੇ 'ਚ, ਹਨਾ? ਸੋ ਇਹ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਵਿਆਹ ਵੀ ਪਿਛਲੇ 2 ਜਾਂ 3 ਸਾਲਾਂ ਤੋਂ ਮਨਾਇਆ ਜਾ ਰਿਹਾ ਵਾ। ਸੋ ਇਸ ਵਾਰ ਅਸੀਂ ਵਲੌਗ ਲੈ ਕੇ ਆਏ ਤੁਹਾਡੇ ਵਾਸਤੇ। ਵਲੌਗ ਪਹਿਲਾਂ ਕਿਸੇ ਦਾ ਅਪਲੋਡ ਨਹੀਂ ਹੋਇਆ ਯੂਟਿਊਬ ਚੈਨਲ ਤੇ। ਸੋ ਇਸ ਵਾਰ ਅਸੀਂ ਤੁਹਾਡੇ ਵਾਸਤੇ ਵਲੌਗ ਲੈ ਕੇ ਆਏ, ਵਲੌਗ ਨਾਲ ਬਣੇ ਰਹੋ, ਵਲੌਗ ਸਕਿਪ ਨਾ ਕਰਿਓ। ਹੁਣ ਚੱਲਦੇ ਹਾਂ ਗੁਰਦੁਆਰੇ ਸਭ ਤੋਂ ਪਹਿਲਾਂ ਤੇ। ਲੋ ਬਾਈ, ਹੁਣ ਸਭ ਤੋਂ ਪਹਿਲਾਂ ਆ ਗਏ ਅਸੀਂ ਗੁਰਦੁਆਰਾ ਸਾਹਿਬ ਤੇ ਗੁਰਦੁਆਰਾ ਸਾਹਿਬ ਨਗਰ ਕੀਰਤਨ ਦੀਆਂ ਪੂਰੀਆਂ ਤਿਆਰੀਆਂ ਸੀ ਤੇ 5 ਤੋਂ 10 ਮਿੰਟ ਦਾ ਟਾਈਮ ਰਹਿ ਗਿਆ ਸੀ ਨਗਰ ਕੀਰਤਨ ਨਿਕਲਣ ਤੋਂ ਪਹਿਲਾਂ। ਪੰਜ ਪਿਆਰੇ ਸਾਹਿਬ ਤਿਆਰ ਬਰ ਤਿਆਰ ਆ ਤੇ ਹੁਣ ਤੁਸੀਂ ਦਰਸ਼ਨ ਕਰੋ ਨਗਰ ਕੀਰਤਨ ਦੇ। ਸੋ ਇਸ ਟਾਈਮ ਨਗਰ ਕੀਰਤਨ ਬਾਬਾ ਬਕਾਲੇ ਦੇ ਬਾਜ਼ਾਰ ਚੋਂ ਨਿਕਲ ਕੇ ਮੇਨ ਸੜਕ ਤੇ ਜਲੰਧਰ ਹਾਈਵੇ ਤੇ ਆ ਗਿਆ ਵਾ। ਸੋ ਇੱਥੋਂ ਹੁੰਦਿਆਂ ਹੋਇਆ ਜੀ ਕਰਤਾਰਪੁਰ ਸਾਹਿਬ ਜਾਣਾ ਜੀ ਨਗਰ ਕੀਰਤਨ ਨੇ।
ਨਗਰ ਕੀਰਤਨ ਵਿੱਚ ਪੂਰਾ ਇੱਕ ਵਿਆਹ ਵਾਲਾ ਮਾਹੌਲ ਲੱਗਦਾ। ਉਸੇ ਤਰ੍ਹਾਂ ਹਰ ਇੱਕ ਪ੍ਰਕਾਰ ਦੇ ਸ਼ਗਨ ਵਿਵਹਾਰ ਕੀਤੇ ਜਾਂਦੇ ਆ ਇਸ ਨਗਰ ਕੀਰਤਨ ਦੇ ਵਿੱਚ। ਉਸੇ ਤਰ੍ਹਾਂ ਬੈਂਡ ਵਾਜਾ ਵੱਜਦਾ ਆ, ਪੂਰਾ ਇੱਕ ਵਿਆਹ ਵਾਲਾ ਮਾਹੌਲ ਬਣ ਜਾਂਦਾ ਇਸ ਨਗਰ ਕੀਰਤਨ ਦੇ ਵਿੱਚ। ਤੋਂ ਇਹ ਨਗਰ ਕੀਰਤਨ Baba bakala sahib ਤੋਂ ਹਰ ਸਾਲ ਚੱਲ ਕੇ ਕਰਤਾਰਪੁਰ ਜਾਂਦਾ ਵਾ, ਜਿੱਥੇ ਕਿ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਵਿਆਹ ਹੋਇਆ ਸੀ। ਸੋ ਹੁਣ ਤੁਸੀਂ ਵਲੌਗ ਨਾਲ ਬਣੇ ਰਹੋ, ਵਲੌਗ ਨੂੰ ਸਕਿਪ ਨਾ ਕਰਿਓ। ਤੁਹਾਨੂੰ ਕਰਤਾਰਪੁਰ ਦੇ ਵੀ ਦਰਸ਼ਨ ਕਰਾਉਂਗਾ। ਸਾਰਾ ਜੋ ਜੋ ਉੱਥੇ ਰਸਮਾਂ ਹੁੰਦੀਆਂ, ਜੋ ਜੋ ਰੀਤੀ ਰਿਵਾਜ ਹੁੰਦਾ ਉੱਥੇ, ਸਭ ਕੁਝ ਤੁਹਾਨੂੰ ਇਸ ਵਲੌਗ ਵਿੱਚ ਵੇਖਣ ਨੂੰ ਮਿਲੂ। ਵਲੌਗ ਨੂੰ ਸਕਿਪ ਨਾ ਕਰਿਓ। ਆਜੋ ਚੱਲਦੇ ਹਾਂ ਹੁਣ ਅੱਗੇ ਕਰਤਾਰਪੁਰ ਸਾਹਿਬ। ਬਹੁਤ ਰਸ਼ ਮਗਰ ਤੇ ਜੇ ਰਸ਼ ਕੱਢ ਕਢਾਉਣਾ ਪੈਣਾ।
ਓਏ ਉਹ ਗੱਡੀ ਬੈਠੀ।
ਸੋ ਇਸ ਟਾਈਮ ਜਿਹੜਾ ਨਗਰ ਕੀਰਤਨ Baba bakala sahib ਤੋਂ ਚੱਲ ਕੇ ਕਰਤਾਰਪੁਰ ਸਾਹਿਬ ਪਹੁੰਚ ਗਿਆ ਜੇ। ਸੋ ਹੁਣ ਵਲੌਗ ਨਾਲ ਬਣੇ ਰਹੋ, ਹੁਣ ਵਲੌਗ ਨੂੰ ਸਕਿਪ ਨਾ ਕਰਿਓ, ਅੱਗੇ ਵੀ ਕੁਝ ਵੀ ਵਲੌਗ ਨੂੰ ਸਕਿਪ ਨਾ ਕਰਿਓ। ਹੁਣ ਕਰਤਾਰਪੁਰ ਸਾਹਿਬ ਦੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦਾ, ਜਿੱਥੇ ਕਿ ਨਗਰ ਕੀਰਤਨ ਠਹਿਰਦਾ ਵਾ, ਜਿੱਥੇ ਕਿ ਨਗਰ ਕੀਰਤਨ ਦਾ ਆਖਰਲਾ ਪੜਾਅ ਹੁੰਦਾ ਵਾ। ਇੱਥੇ ਆਣ ਕੇ ਨਗਰ ਕੀਰਤਨ ਆਪਣੀ ਸਮਾਪਤੀ ਕਰਦਾ ਵਾ ਤੇ ਇੱਥੋਂ ਹੀ ਵਾਪਸ Baba bakala sahib ਨੂੰ ਫਿਰ ਰਵਾਨਾ ਹੁੰਦਾ ਆ। ਤੁਰ ਪਈਏ, ਤੁਰ ਪਈਏ। ਹੋਰ ਅਸੀਂ
ਬਰਾਬਰ ਦਾ ਸਨਮਾਨ ਦਿੱਤਾ ਜਾਂਦਾ ਹੈ। ਸਿਆਣੇ ਤੇ ਸੂਝਵਾਨ ਇਹ ਗੱਲ ਕਹਿੰਦੇ ਨੇ ਕਿ ਉਹ ਘਰ ਭਾਗਾਂ ਵਾਲਾ ਹੈ ਜਿਨ੍ਹਾਂ ਘਰਾਂ ਵਿੱਚ ਧੀਆਂ ਤੇ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। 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 ਜੀਓ ਆਇਆਂ, ਜੀਓ ਆਇਆਂ, ਜੀਓ ਆਇਆਂ, ਜੀਓ ਆਇਆਂ, ਜੀਓ ਆਇਆਂ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਔਰ ਗੁਰੂ ਕੇ ਪੰਜ ਪਿਆਰੇ ਸਿੰਘ ਸਾਹਿਬਾਨਾਂ ਨੂੰ, ਸਮੁੱਚੀ ਸੰਗਤ ਨੂੰ, ਜੋ ਨਗਰ ਕੀਰਤਨ ਦੇ ਰੂਪ ਵਿੱਚ, ਇੱਕ ਬਰਾਤ ਦੇ ਰੂਪ ਵਿੱਚ ਇਸ ਪਾਵਨ ਪਵਿੱਤਰ ਅਸਥਾਨ ਤੇ ਪਹੁੰਚੇ ਨੇ, ਸਾਰਿਆਂ ਨੂੰ ਜੀਓ ਆਇਆਂ ਕਿਹਾ ਜਾਂਦਾ ਹੈ। ਸੱਚੇ ਪਾਤਸ਼ਾਹ ਆਪ ਜੀ ਦੀ ਸੇਵਾ, ਆਪ ਜੀ ਦੀ ਹਾਜ਼ਰੀ ਦਰ ਤੇ ਪ੍ਰਵਾਨ ਕਰਨ।
ਸੋ ਇੱਧਰ ਬਾਹਰ ਵਾਲੇ ਬੰਨੇ ਗਰਾਊਂਡ 'ਚ ਕਰਤਾਰਪੁਰ ਦੀਆਂ ਸੰਗਤਾਂ ਦੇ ਵੱਲੋਂ, ਬਾਬਾ ਬਕਾਲਾ ਵੱਲੋਂ ਜਿਹੜੀ ਸੰਗਤ ਆਈ ਹੁੰਦੀ ਆ, ਉਹਨਾਂ ਦੀ ਸੇਵਾ ਵਾਸਤੇ 36 ਪ੍ਰਕਾਰ ਦੇ ਭੋਜਨ ਹਰ ਸਾਲ ਤਿਆਰ ਕੀਤੇ ਜਾਂਦੇ ਹਨ। ਸੋ ਬਾਹਰ ਵਾਲੇ ਬੰਨੇ ਵੀ ਤੁਸੀਂ ਸੰਗਤ ਦੇ ਦਰਸ਼ਨ ਕਰ ਸਕਦੇ ਜੇ। ਸੋ ਇੱਥੇ ਕਰਤਾਰਪੁਰ ਆਣ ਕੇ ਸੰਗਤ 3 ਤੋਂ 4 ਘੰਟੇ ਠਹਿਰਦੀ ਆ, ਲੰਗਰ ਪਾਣੀ, ਪ੍ਰਸ਼ਾਦਾ ਪਾਣੀ ਛਕਦੀ ਆ। ਸੋ ਇੱਥੋਂ ਫੇਰ ਸ਼ਾਮਾਂ ਦੇ 6 ਵਜੇ ਤੋਂ ਬਾਅਦ ਸੰਗਤ ਜਿਹੜੀ ਬਾਬਾ ਬਕਾਲਾ ਸਾਹਿਬ ਨੂੰ ਰਵਾਨਾ ਹੋ ਜਾਂਦੀ ਆ। ਤੁਸੀਂ ਵੇਖ ਹੀ ਸਕਦੇ ਜੇ, ਇਸ ਟਾਈਮ ਸੰਗਤ ਜਿਹੜੀ ਰਵਾਨਾ ਹੋਣ ਦਾ ਟਾਈਮ ਆ ਚੁੱਕਿਆ ਵਾ। ਸੋ ਅੱਜ ਦਾ ਵਲੌਗ ਸਾਡਾ ਤੁਹਾਨੂੰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਵਿਆਹ ਦੇ ਪੁਰਬ ਦੇ ਦਰਸ਼ਨ ਕਰਾਉਣੇ ਸੀ, ਜੋ ਕਿ ਤੁਹਾਨੂੰ ਅਸੀਂ ਇਸ ਵਲੌਗ 'ਚ ਕਰਵਾ ਦਿੱਤੇ ਆ। ਸੋ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਮੈਨੂੰ ਮਾਫ ਕਰਿਓ। ਸੋ ਹੁਣ ਬਾਬਾ ਬਕਾਲਾ ਸਾਹਿਬ ਸੰਗਤ ਨੇ ਚੱਲ ਜਾਣਾ ਜੇ। ਸੋ ਬਾਬਾ ਬਕਾਲਾ ਸਾਹਿਬ ਜਾ ਕੇ ਇਹ ਨਗਰ ਕੀਰਤਨ ਦੀ ਸਮਾਪਤੀ ਹੁੰਦੀ ਆ। ਵਲੌਗ ਚੰਗਾ ਲੱਗਾ ਹੋਵੇ, ਵਲੌਗ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਆ ਕਰੋ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਮਿਲਦੇ ਆ ਇੱਕ ਹੋਰ ਵੀਡੀਓ ਦੇ ਨਾਲ।